Waheguru ji ਕਾ ਖਾਲਸਾ, Waheguru ਜੀ ਕੀ ਫਤਿਹ। Bandi Chod Diwas ਤੇ Diwali ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ। ਇਸ ਮੌਕੇ ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਨੇ Gurdwara Shri Chola Sahib ਦੇ, ਜਿੱਥੇ ਕਿ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ Guru Hargobind Sahib Ji ਦਾ 52 ਕਲੀਆਂ ਵਾਲਾ ਚੋਲਾ ਮੌਜੂਦ ਹੈਗਾ। ਜਦੋਂ ਗੁਰੂ ਸਾਹਿਬ ਗਵਾਲੀਅਰ ਦੇ ਕਿਲੇ ਤੋਂ 52 ਰਾਜਿਆਂ ਦੇ ਨਾਲ ਰਿਹਾ ਹੋਏ ਨੇ ਤਾਂ ਉਹਨਾਂ ਨੇ ਇਹ 52 ਕਲੀਆਂ ਵਾਲਾ ਚੋਲਾ ਪਹਿਨਿਆ ਸੀ, ਜੋ ਕਿ ਅੰਮ੍ਰਿਤਸਰ ਸਾਹਿਬ ਜਾਂਦੇ ਹੋਏ ਗੁਰੂ ਸਾਹਿਬ ਘੁੜਾਣੀ ਕਲਾਂ ਪਿੰਡ 'ਚ ਰੁਕੇ ਸੀ ਤੇ ਇਸ ਸਥਾਨ ਤੇ ਹੀ ਉਹ Gurdwara Sahib ਮੌਜੂਦ ਆ ਜੀ, Gurdwara Shri Chola Sahib, ਜਿੱਥੇ ਕਿ ਗੁਰੂ ਜੀ ਦਾ 52 ਕਲੀਆਂ ਵਾਲਾ ਚੋਲਾ ਸਾਹਿਬ, ਜੋੜਾ ਸਾਹਿਬ ਤੇ ਇੱਕ ਪੋਥੀ ਸਾਹਿਬ ਮੌਜੂਦ ਆ। Gurdwara Sahib ਦੇ ਦਰਸ਼ਨ ਕਰਵਾਵਾਂਗੇ ਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਵਾਵਾਂਗੇ, ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਤਾਂ ਆਓ ਚੱਲਦੇ ਹਾਂ Gurdwara Sahib ਤੇ ਕਰਦੇ ਹਾਂ ਦਰਸ਼ਨ। Waheguru ਜੀ, ਦਰਸ਼ਨ ਕਰੋ Gurdwara Shri Chola Sahib ਦੇ, ਪਾਤਸ਼ਾਹੀ ਛੇਵੀਂ, ਪਿੰਡ ਘੁੜਾਣੀ ਕਲਾਂ। ਇਹ ਜ਼ਿਲ੍ਹਾ ਲੁਧਿਆਣਾ ਦਾ ਪਿੰਡ ਹੈਗਾ, ਜਿਹੜਾ ਕਿ ਰਾੜਾ ਸਾਹਿਬ ਤੋਂ 5 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਹੈਗਾ। ਇਸੇ ਸਥਾਨ ਤੇ ਗੁਰੂ ਜੀ ਦਾ 52 ਕਲੀਆਂ ਵਾਲਾ ਚੋਲਾ ਸਾਹਿਬ ਮੌਜੂਦ ਹੈਗਾ। ਇੱਧਰ ਪੌੜੀਆਂ ਚੜ੍ਹ ਕੇ ਉੱਪਰ ਦਰਬਾਰ ਹਾਲ ਬਣਿਆ ਹੋਇਆ ਜੀ, ਜਿੱਥੇ ਚੋਲਾ ਸਾਹਿਬ ਸੁਸ਼ੋਭਿਤ ਹੈਗਾ ਤੇ ਨਿਚਲੀ ਸਾਈਡ ਇੱਧਰ ਲੰਗਰ ਹਾਲ ਆ ਜਾਂਦਾ ਗਾ ਤੇ ਇਸੇ ਸਾਈਡ ਉਹ ਮੇਨ ਸਥਾਨ ਹੈਗਾ, ਜਿਸ ਸਥਾਨ ਦੇ ਉੱਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਪਣੇ ਸਮੇਂ ਦੇ ਵਿੱਚ ਸ਼ਾਮ ਦੇ ਸਮੇਂ ਇੱਥੇ ਆ ਕੇ ਦੀਵਾਨ ਸਜਾਇਆ ਕਰਦੇ ਸੀ। ਤੇ ਇੱਧਰ ਉਹ ਰੁੱਖ ਮੌਜੂਦ ਆ ਜੀ, ਜਿੱਥੇ ਆ ਕੇ ਗੁਰੂ ਜੀ ਘੋੜਾ ਬੰਨ੍ਹਿਆ ਕਰਦੇ ਸੀ। ਤੇ ਪਹਿਲਾਂ ਤੁਹਾਨੂੰ ਇੱਧਰੋਂ ਦਰਸ਼ਨ ਕਰਵਾਉਣੇ ਆ। ਇਹ ਆ ਜੀ ਉਹ ਇਤਿਹਾਸਕ ਖੂਹ, ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਦਾ ਖੂਹ ਹੈਗਾ ਤੇ ਇਸ ਨੂੰ ਵੀ ਬੜਾ ਸੰਭਾਲ ਕੇ ਰੱਖਿਆ ਗਿਆ ਗਾ। ਦਰਸ਼ਨ ਕਰੋ ਜੀ। ਤੇ ਇਹ ਹੈਗਾ ਜੀ ਉਹ ਨਿੰਮ ਦਾ ਰੁੱਖ, ਜਿਸ ਰੁੱਖ ਨਾਲ ਗੁਰੂ ਜੀ ਆਪਣਾ ਘੋੜਾ ਬੰਨ੍ਹਿਆ ਕਰਦੇ ਸੀ। ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਤੇ ਹੁਣ ਆਪਾਂ ਤੁਹਾਨੂੰ ਉੱਪਰ ਚੱਲਦੇ ਹਾਂ, ਦਰਬਾਰ ਹਾਲ ਦੇ ਦਰਸ਼ਨ ਕਰਵਾਉਣੇ ਆਗੇ ਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ 52 ਕਲੀਆਂ ਵਾਲਾ ਚੋਲਾ ਸਾਹਿਬ, ਜੋੜਾ ਸਾਹਿਬ ਤੇ ਉਹ ਸੁਨਹਿਰੀ ਅੱਖਰਾਂ ਵਾਲੀ ਪੋਥੀ ਸਾਹਿਬ ਦੇ ਦਰਸ਼ਨ ਕਰਵਾਉਣੇ ਆ, ਜੋ ਕਿ ਇਸ Gurdwara Sahib ਦੇ ਵਿੱਚ ਸੁਸ਼ੋਭਿਤ ਹੈਗਾ। Bandi Chod Diwas ਦੇ ਉੱਤੇ ਤੇ Diwali ਦੇ ਦਿਨਾਂ ਦੇ ਵਿੱਚ ਇਸ Gurdwara Sahib ਦੇ ਅੰਦਰ ਇਸ ਤਿਉਹਾਰ ਨੂੰ ਬੜੀ ਸ਼ਰਧਾ ਦੇ ਨਾਲ ਤੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਜੀ। ਅੱਜ Bandi Chod Diwas ਆ ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੂਰੋਂ ਦੂਰੋਂ Gurdwara Sahib ਦੇ ਅੰਦਰ ਦਰਸ਼ਨ ਕਰਨ ਆਉਂਦੀਆਂ ਨੇ।
ਤਾਂ ਆਓ ਜੀ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਤੁਹਾਨੂੰ ਕਰਵਾਉਣੇ ਆ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਤੇ ਚੋਲਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਿਓ ਤੇ ਕਮੈਂਟਾਂ ਦੇ ਵਿੱਚ Waheguru ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਤਾਂ ਵੀਡੀਓ ਨਾਲ ਬਣੇ ਰਹੋ। Gurdwara Shri Chola Sahib ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਨੇ ਜੀ। ਇਸ ਤੋਂ ਇਲਾਵਾ ਵੀ ਪਿੰਡ ਦੇ ਵਿੱਚ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਮੌਜੂਦ ਹੈਗਾ, ਜਿੱਥੇ ਗੁਰੂ ਸਾਹਿਬ ਪਹਿਲੀ ਵਾਰ ਆ ਕੇ ਠਹਿਰੇ ਸੀ। ਉਸ ਤੋਂ ਇਲਾਵਾ ਪਿੰਡ ਦੇ ਵਿੱਚ ਗੁਰਦੁਆਰਾ ਸ਼੍ਰੀ ਹਵੇਲੀ ਸਾਹਿਬ, ਜਿਸ ਨੂੰ ਕਿ ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ ਵੀ ਕਹਿ ਦਿੰਦੇ ਨੇਗੇ, ਜਿੱਥੇ ਗੁਰੂ ਜੀ ਨੇ ਵਰ ਦਿੱਤਾ ਸੀ ਕਿ ਭੜੋਲੇ ਦੇ ਵਿੱਚੋਂ ਕਦੇ ਵੀ ਦਾਣੇ ਨਹੀਂ ਮੁੱਕਣਗੇ। ਗੁਰਦੁਆਰਾ ਸ਼੍ਰੀ ਨਿੰਮਸਰ ਸਾਹਿਬ ਵੀ ਮੌਜੂਦ ਹੈਗਾ, ਜਿੱਥੇ ਗੁਰੂ ਜੀ ਨੇ ਦਾਤਨ ਕਰਕੇ ਨਿੰਮ ਦੀ ਉਹ ਦਾਤਨ ਦੱਬੀ ਸੀ, ਜਿੱਥੋਂ ਨਿੰਮ ਪ੍ਰਗਟ ਹੋਇਆ ਸੀ। ਉਹਨਾਂ ਗੁਰਦੁਆਰਾ ਸਾਹਿਬ ਤੇ ਆਪਾਂ ਪਹਿਲਾਂ ਹੀ ਡਿਟੇਲ ਦੇ ਵਿੱਚ ਵੀਡੀਓ ਬਣਾ ਚੁੱਕੇ ਆ, ਚੈਨਲ ਦੇ ਉੱਤੇ ਉਹ ਵੀਡੀਓਜ਼ ਪਈਆਂ ਨੇ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਦੇ ਦਾਂਗੇ, ਤੁਸੀਂ ਉੱਥੇ ਜਾ ਕੇ ਵੀਡੀਓ ਦੇਖ ਸਕਦੇ ਹੋ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣ ਸਕਦੇ ਹੋ ਜੀ।